ਮੈਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਭਾਰਤੀ ਵਿਕਾਸ ਪ੍ਰੀਸ਼ਦ ਬ੍ਰਾਂਚ ਬੁਢਲਾਡਾ ਜਿੱਥੇ ਵੱਖ-ਵੱਖ ਸਮਾਜ ਭਲਾਈ ਦੇ ਕੰਮ ਕਰ ਰਹੀ ਹੈ, ਉੱਥੇ ਹੀ ਸੰਸਥਾ ਦੇ ਮੈਂਬਰਾਂ ਤੇ ਅਹੁਦੇਦਾਰਾਂ ਨੇ ਇਹ ਫੈਸਲਾ ਕੀਤਾ ਹੈ ਕਿ ਬੇਜ਼ੁਬਾਨ ਪੰਛੀ ਜਿਨ੍ਹਾਂ ਦੇ ਆਲ੍ਹਣੇ ਲਗਭਗ ਖਤਮ ਹੋ ਗਏ ਨੇ, ਉਹਨਾਂ ਨੂੰ ਬੈਠਣ ਲਈ ਕੋਈ ਜਗ੍ਹਾ ਨਹੀਂ ਹੈ। ਉਹਦੇ ਲਈ ਭਾਰਤ ਵਿਕਾਸ ਪ੍ਰੀਸ਼ਦ ਨੇ ਇੱਕ ਉਪਰਾਲਾ ਕੀਤਾ ਹੈ ਤੇ ਪੰਛੀਆਂ ਦੇ ਬੈਠਣ ਦੇ ਲਈ ਜੋ ਆਲ੍ਹਣੇ ਨੇ, ਉਹ ਮੰਗਵਾਏ ਗਏ ਹਨ। ਭਾਰਤ ਵਿਕਾਸ ਪ੍ਰੀਸ਼ਦ ਬ੍ਰਾਂਚ ਬੁਢਲਾਡਾ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹ ਬੇਨਤੀ ਕਰਦੀ ਹੈ ਕਿ ਜਿੱਥੇ ਵੀ ਸੰਭਵ ਹੋ ਸਕਦਾ ਹੈ, ਸਾਡੇ ਤੋਂ ਇਹ ਆਲ੍ਹਣੇ ਲਿਜਾ ਕੇ ਵੱਖ-ਵੱਖ ਥਾਵਾਂ ਤੇ ਟੰਗੋ, ਤਾਂ ਕਿ ਬੇਜ਼ੁਬਾਨ ਪੰਛੀਆਂ ਨੂੰ ਬੈਠਣ ਦੇ ਲਈ ਜਗ੍ਹਾ ਮਿਲੇ। ਉਹ ਆਉਣ ਵਾਲੀ ਗਰਮੀ ਦੇ ਵਿੱਚ ਅਤੇ ਆਉਣ ਵਾਲੇ ਮੀਂਹਾਂ ਦੇ ਮੌਸਮ ਦੇ ਵਿੱਚ ਆਪਣੇ ਆਪ ਨੂੰ ਬਚਾ ਸਕਣ, ਆਪਣੇ ਆਪਣੇ ਬੱਚਿਆਂ ਨੂੰ ਬਚਾ ਸਕਣ। ਜੋ ਆਲ੍ਹਣੇ ਨੇ, ਉਹ ਇਸ ਤਰ੍ਹਾਂ ਦੇ ਹਨ, ਉੱਪਰ ਬੰਨ੍ਹਣ ਲਈ ਵੀ ਜੋ ਸਟੈਂਡ ਹੈ ਉਹ ਲੱਗਿਆ ਹੋਇਆ ਹੈ। ਬੜੇ ਸੌਖੀ ਤਰ੍ਹਾਂ ਨਾਲ ਦਰਖਤ ਦੇ ਉੱਤੇ ਬੰਨ੍ਹੇ ਜਾ ਸਕਦੇ ਹਨ। ਤੇ ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਜੋ ਵੀ ਬੰਦਾ ਚਾਹੇਗਾ, ਜੋ ਵੀ ਸ਼ਹਿਰ ਨਿਵਾਸੀ ਚਾਹੇਗਾ ਇਸ ਨੂੰ ਟੰਗਣਾ, ਉਹ ਬਿਲਕੁਲ ਫ੍ਰੀ ਦਿੱਤਾ ਜਾਏਗਾ। ਉਹ ਸਾਡੇ ਪ੍ਰਧਾਨ ਜੀ, ਸੈਕਟਰੀ ਸਾਹਿਬ, ਕੈਸ਼ੀਅਰ ਸਾਹਿਬ ਜਾਂ ਕਿਸੇ ਵੀ ਮੈਂਬਰ ਨੂੰ ਮਿਲ ਕੇ ਪ੍ਰਾਪਤ ਕੀਤੇ ਜਾ ਸਕਦੇ ਹਨ। ਤੁਸੀਂ ਕਿਸੇ ਵੀ ਮੈਂਬਰ ਨਾਲ ਕੰਟੈਕਟ ਕਰੋਗੇ ਤਾਂ ਉਹ ਮੈਂਬਰ ਜਿੱਥੇ ਸਾਡੇ ਸਟੋਰ ਦੇ ਵਿੱਚ ਰੱਖੇ ਗਏ ਹਨ, ਉੱਥੋਂ ਲਿਜਾ ਕੇ ਤੁਹਾਡੇ ਕੋਲੇ ਪਹੁੰਚਾਏਗਾ। ਸਾਰੇ ਸ਼ਹਿਰ ਨਿਵਾਸੀਆਂ ਤੋਂ ਅਸੀਂ ਇਸ ਕੰਮ ਲਈ ਭਰਪੂਰ ਮਦਦ ਦੀ ਜੋ ਹੈ ਉਮੀਦ ਕਰਦੇ ਹਾਂ ਤੇ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਆਲ੍ਹਣੇ ਸ਼ਹਿਰ ਦੇ ਵਿੱਚ ਪੰਛੀਆਂ ਲਈ ਟੰਗੇ ਜਾ ਸਕਣ, ਤਾਂ ਕਿ ਬੇਜ਼ੁਬਾਨ ਪੰਛੀ ਵੀ ਸਾਨੂੰ ਇਸ ਗੱਲ ਦੇ ਲਈ ਅਸੀਸ ਦੇ ਸਕਣ। ਬਹੁਤ ਬਹੁਤ ਧੰਨਵਾਦ।